ਦੇਖ ਸਕਦੇ ਆ, ਕਿਉਂਕਿ ਚੰਗੇ ਸੀਮਨ ਲਵਾਉਂਦੇ ਆ ਬਾਈ ਹਰੀ ਤੇ ਬੱਚੇ ਬਹੁਤ ਸੋਹਣੇ ਆਏ ਆ, ਦੇਖ ਸਕਦੇ ਆ। ਬਾਕੀ ਦੋਸਤੋ, ਜਿਹੜਾ ਵੀਰ ਇੱਥੇ ਆਉਂਦਾ ਦੂਰ ਨੇੜੇ ਤੋਂ, ਅਨੁਮਾਨ ਆ ਵੀ ਤੁਹਾਨੂੰ ਝੋਟੀ ਜ਼ਰੂਰ ਪਸੰਦ ਆਊ। ਹਵਾਨੇ ਦੀ ਫਿਟਿੰਗ ਦੀ ਗੱਲ ਕਰੀਏ ਨਾ, ਬਹੁਤ ਸੋਹਣਾ ਫਿੱਟ ਹਵਾਨਾ। ਪਹਿਲਾ ਸੂਆ ਕਰਮ ਵਾਲੀ ਨੇ ਹਵਾਨਾ ਸੋਹਣਾ ਤਿਆਰ ਕੀਤਾ ਹੋਇਆ। ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ Sukhraj dairy farming ਦੇ ਵਿੱਚ। ਦੋਸਤੋ, ਅੱਜ ਦੀ ਵੀਡੀਓ ਕਵਰ ਕਰ ਰਹੇ ਹਾਂ ਪਿੰਡ ਫਤੂਹੀ ਖੇੜਾ, ਮੁਕਤਸਰ ਜ਼ਿਲ੍ਹੇ ਦਾ, ਤੇ ਤਹਿਸੀਲ ਇਸ ਪਿੰਡ ਨੂੰ ਮਲੋਟ ਪੈ ਜਾਂਦੀ ਆ। ਬਾਈ ਦੇ ਦੋਸਤੋ ਘਰ ਦੀ ਝੋਟੀ, ਇੱਕ ਬਹੁਤ ਸੋਹਣੀ ਮੁਹਰਾ ਝੋਟੀ ਆ। ਦੋਸਤੋ, ਪ੍ਰੋਪਰ ਜਾਣਕਾਰੀ ਬਾਈ ਤੋਂ ਲੈ ਕੇ ਤੁਹਾਡੇ ਨਾਲ ਸਾਂਝੀ ਕਰਾਂਗੇ। ਜਿਨ੍ਹਾਂ ਵੀਰਾਂ ਨੇ ਦੋਸਤੋ ਹਜੇ ਤਾਈਂ ਆਪਣੇ Sukhraj dairy farm channel ਨੂੰ ਸਬਸਕ੍ਰਾਈਬ ਨਹੀਂ ਕੀਤਾ, ਉਹਨਾਂ ਵੀਰਾਂ ਨੂੰ ਰਿਕੁਐਸਟ ਆ ਵੀ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਫੇਸਬੁੱਕ ਪੇਜ ਨੂੰ ਦੋਸਤੋ ਫੋਲੋ ਕਰ ਲਿਓ। ਪ੍ਰੋਪਰ ਜਾਣਕਾਰੀ ਦੋਸਤੋ ਬਾਈ ਤੋਂ ਲੈ ਲੈਨੇ ਆ। ਆਓ ਬਾਈ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਹੋਰ ਠੀਕ ਠਾਕ ਬਾਈ?
ਵਧੀਆ ਜੀ।
ਠੀਕ ਆ। ਨਾਂ ਦੱਸੀ ਵੀਰ ਆਪਣਾ।
ਨਾਮ ਹਰਵਿੰਦਰ ਸਿੰਘ ਜੀ।
ਹਰਵਿੰਦਰ ਸਿੰਘ, ਸਨ ਆਫ ਜੀ?
ਜਗਸੀਰ ਸਿੰਘ ਜੀ।
ਜਗਸੀਰ ਸਿੰਘ, ਠੀਕ ਆ। ਤੇ ਬਾਈ ਨੰਬਰ ਵੀ ਦੱਸ ਦੀ।
6258 ਜੀ।
ਠੀਕ ਆ।
47081।
ਠੀਕ ਆ। ਤੇ ਇਹ ਝੋਟੀ ਬਾਈ ਆਪਣੇ ਘਰ ਦੀ ਆ?
ਘਰ ਦੀ ਝੋਟੀ ਆ ਵੀਰੇ, ਪਹਿਲਾ ਸੂਆ।
ਠੀਕ ਆ।
ਤੇ ਆਪ ਇਹ HLDB ਦੇ 77 87 ਦੀ ਆ।
77 87 ਦੀ?
ਹਾਂ, ਸੁਲਤਾਨ ਨਾਮ ਤੇ ਸੀਮਨ ਆਉਂਦਾ ਉਹਦਾ।
ਠੀਕ ਆ, ਸੁਲਤਾਨ ਨਾਮ ਦਾ ਸੀਮਨ।
ਹਾਂ, ਅੱਗੇ ਇਹ ਕੋਹੀਨੂਰ ਤੋਂ ਗੱਭਣ ਆ LDF ਵਾਲੇ
ਕੋਹੇਨੂਰ ਤੋਂ HLD ਦੇ ਤੇ ਉਹ ਤੋਂ ਗੱਭਣ।
ਲਕਸ਼ਮੀ ਵਾਲੇ ਤੋਂ।
ਠੀਕ ਆ।
ਹਾਂ।
ਤੇ ਬਈ ਜੇ ਇਹਦੇ ਮਾਂ ਦੇ ਦੁੱਧ ਦੀ ਗੱਲ ਕਰੀਏ ਤਾਂ ਮਾਂ ਦਾ ਦੁੱਧ ਕਿੰਨਾ ਕੁ ਰਿਹਾ?
ਮਾਂ ਦਾ ਵੀਰੇ ਆਪਾਂ ਦੂਜੇ ਸੂਏ 15 16 ਲੀਟਰ ਚੋਇਆ ਇਹਦਾ।
ਦੂਜੇ ਸੂਏ 15 16 ਲੀਟਰ।
ਹਾਂ, ਤੀਜੇ ਸੂਏ ਐਤਕੀ ਵੇਚੀ ਆਪਾਂ।
ਠੀਕ ਆ। ਤੇ ਜੇ ਇਹਦੀ ਗੱਲ ਕਰ ਲਈਏ ਬਈ, ਤੇ ਇਹਦਾ ਕੀ ਅਨੁਮਾਨ ਕਰਦੇ ਆ, ਪਹਿਲੇ ਸੂਏ ਕਿੰਨਾ ਕੁ ਦੁੱਧ ਪਾ ਸਕਦੀ ਹੈ?
ਪਹਿਲੇ ਸੂਏ ਦਾ ਦੇਖੋ ਵੀਰੇ, ਆਪਾਂ ਤਾਂ ਹੁਣ ਕੀ ਕਹਿ ਸਕਦੇ ਆ, ਪਰ ਉਹ ਚੰਗੇ ਦੁੱਧ ਦੀ ਉਮੀਦ ਹੈ।
ਠੀਕ ਆ।
ਤੇ
ਇਹ ਪਿਓ ਵਾਲੇ ਪੱਖ ਤੋਂ ਵੇਖੀਏ ਤਾਂ ਚੰਗੇ ਸੀਮਨ ਦੀ ਆਪ ਆ, ਵੀ ਅਨੁਮਾਨ ਆ ਵੀ ਸੋਹਣਾ ਦੁੱਧ ਪਾ ਸਕਦੀ ਆ।
ਹਾਂ ਬਈ।
ਠੀਕ ਆ। ਤੇ ਅੱਗੇ ਸੀਮਨ ਵੀ ਚੰਗਾ ਲਵਾਤਾ।
ਹਾਂਜੀ।
ਠੀਕ ਆ। ਲਓ ਵੀ ਸੋਹਣੀ ਝੋਟੀ ਆ, ਹਵਾਨੇ ਪੱਖ ਤੋਂ ਤੁਹਾਨੂੰ ਵਿਖਾਉਣੇ ਆ। ਵਾਕਈ ਦੋਸਤੋ, ਜਿਵੇਂ ਬਾਈ ਨੇ ਦੱਸਿਆ ਨਾ ਵੀ ਚੰਗੇ ਸੀਮਨ ਦੀ ਆਪ ਆ, ਹਵਾਨੇ ਪੱਖ ਤੋਂ ਦੋਸਤੋ ਤੁਹਾਨੂੰ ਜੱਜਮੈਂਟ ਹੋਊਗੀ। ਵਾਕਈ ਦੋਸਤੋ ਝੋਟੀ ਸੋਹਣੀ ਆ, ਸਾਫ ਸੁਥਰੀ ਆ। ਜੱਜਮੈਂਟ ਤੁਹਾਨੂੰ ਕਰਾਉਣੇ ਆ। ਦੇਖ ਸਕਦੇ ਆ, ਥਣਾਂ ਦਾ ਸਾਈਜ਼ ਗੈਪ ਬਹੁਤ ਸੋਹਣਾ ਦੋਸਤੋ, ਹਵਾਨਾ ਪੂਰਾ ਫਿੱਟ ਆ। ਥੋੜਾ ਜਿਹਾ ਛਾਵੇਂ ਕਰਕੇ ਵਿਖਾਵਾਂਗੇ ਬਾਈ ਇਹਨੂੰ ਨਾ, ਜੋ ਤੋਰਿਆ ਥੱਲੇ ਉੱਥੇ ਮਾੜਾ ਜਿਹਾ ਨਾ ਸੂਰਜ ਵੱਜਦਾ ਕਈ ਵਾਰੀ ਨਾ ਕੈਮਰੇ ਦੇ ਅੱਗੇ। ਬਹੁਤ ਸੋਹਣਾ ਹਵਾਨਾ ਤਿਆਰ ਕੀਤਾ ਕਰਮਾਂ ਵਾਲੀ ਨੇ ਪਹਿਲੇ ਸੂਏ ਤੇ ਸੋਹਣਾ ਕੱਦ ਕਾਠ, ਸਿੰਗ ਕੁਆਲਿਟੀ ਵੇਖੋਗੇ ਨਾ ਦੋਸਤੋ, ਬਿਲਕੁਲ ਕੁੰਡਾ ਸਿੰਗ, ਸੋਹਣਾ ਕੱਦ ਕਾਠ, ਰਾਜੀ ਭਲੀ ਚੰਗੀ ਆ। ਲੈ ਵੀ ਇੱਕ ਵਾਰੀ ਨਾ ਇਹਦਾ ਗੇੜਾ ਕਢਵਾ ਦੀ। ਬਾਕੀ ਦੋਸਤੋ ਸੋਹਣੇ ਜਾਨਵਰ ਆ, ਵੇਖ ਸਕਦੇ ਆ। ਬਈ ਆਹ ਕਿਹੜੇ ਸੀਮਨ ਦੀ ਕੱਟੀ ਆ?
ਇਹ ਅਰਜਨ ਕੁੰਡਲ ਦੀ ਹੈ ਬਈ।
ਅਰਜਨ ਕੁੰਡਲ ਦੀ। ਕਿਹੜੀ ਝੋਟੀ ਹੈ ਬਈ?
ਇਹ ਉਹ ਟੁੱਟੇ ਸਿੰਗ ਵਾਲੀ ਦੀ ਹੈ।
ਆ ਉਰਲੇ ਪਾਸੇ ਖੜੀ ਹੈ। ਠੀਕ ਆ। ਲਓ ਵੀ ਕੱਟੀ ਇੰਨੀ ਨਿਗਾਹ ਮਾਰ ਲਓ, ਫਿਰ ਇਹਦੀ ਮਾਂ ਤੁਹਾਨੂੰ ਵਿਖਾਵਾਂਗੇ ਕਿਉਂਕਿ ਹਾਂ, ਜਿੱਧਰ ਮਰਜ਼ੀ ਤੋਰ ਲਾ ਬਈ।
ਇੱਧਰ ਲੈ ਜਾਈਏ ਬਈ।
ਦੇਖ ਸਕਦੇ ਆ, ਕਿਉਂਕਿ ਚੰਗੇ ਸੀਮਨ ਲਵਾਉਂਦੇ ਆ ਬਾਈ ਹਰੀ ਤੇ ਬੱਚੇ ਬਹੁਤ ਸੋਹਣੇ ਆਏ ਆ, ਦੇਖ ਸਕਦੇ ਆ।
ਬਾਕੀ ਦੋਸਤੋ, ਜਿਹੜਾ ਵੀਰ ਇੱਥੇ ਆਉਂਦਾ ਦੂਰ ਨੇੜੇ ਤੋਂ, ਅਨੁਮਾਨ ਆ ਵੀ ਤੁਹਾਨੂੰ ਝੋਟੀ ਜ਼ਰੂਰ ਪਸੰਦ ਆਊ। ਹਵਾਨੇ ਦੀ ਫਿਟਿੰਗ ਦੀ ਗੱਲ ਕਰੀਏ ਨਾ, ਬਹੁਤ ਸੋਹਣਾ ਫਿੱਟ ਹਵਾਨਾ। ਪਹਿਲਾ ਸੂਆ ਕਰਮ ਵਾਲੀ ਨੇ ਹਵਾਨਾ ਸੋਹਣਾ ਤਿਆਰ ਕੀਤਾ ਹੋਇਆ। ਪਿੰਡ ਹੈਗਾ ਬਾਈ ਦਾ ਫਤੂਹੀ ਖੇੜਾ, ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ ਪੈ ਜਾਂਦਾ ਤੇ ਤਹਿਸੀਲ ਗਿੱਦੜਬਾਹਾ ਪੈ ਜਾਂਦੀ ਆ। ਸੋਹਣੀ ਝੋਟੀ ਆ, ਅਨੁਮਾਨ ਆ ਵੀ ਤੁਹਾਡੇ ਜ਼ਰੂਰ ਪਸੰਦ ਆਊ। ਬਾਕੀ ਦੋਸਤੋ, ਬਾਈ ਦੇ ਇੱਧਰ ਵੀ ਪਸ਼ੂ ਸੋਹਣੇ ਖੜੇ ਆ, ਦੇਖ ਸਕਦੇ ਆ ਵਹਿੜਾਂ ਵੂੜਾਂ ਰੱਖੀਆਂ ਹੋਈਆਂ। ਤੇ ਇਹ ਵੀ ਬਾਈ ਚੰਗੇ ਸੀਮਨਾਂ ਦੀਆਂ ਘਰ ਦੀਆਂ ਹੀ ਆ?
ਹਾਂਜੀ ਵੀਰੇ, ਘਰ ਦੀਆਂ।
ਠੀਕ ਆ। ਤੇ ਝੋਟੀ ਦੀ ਗੱਲ ਕਰੀਏ ਬਈ, ਰੇਟ ਕੀ ਕਰਾਂਗੇ ਫਿਰ ਇਹਦਾ?
ਝੋਟੀ ਦਾ ਰੇਟ ਵੀਰੇ 1,65,000 ਕਰ।
1,65,000, ਮਾਣ ਤਾਨ ਕਰਾਂਗੇ?
ਹਾਂ, ਮੌਕੇ ਤੇ ਮਾਣ ਤਾਨ ਹੋ।
ਠੀਕ ਆ। ਲਓ ਵੀ 1,65,000 ਰੁਪਏ ਰੇਟ ਆ, ਮੌਕੇ ਤੇ ਮਾਣ ਤਾਨ ਹੋ ਜਾਊਗਾ। ਦੁਬਾਰੇ ਫਿਰ ਤੁਹਾਨੂੰ ਜੱਜਮੈਂਟ ਕਰਾਉਣੇ ਆ ਕਿਉਂਕਿ ਝੋਟੀ ਸਾਫ ਸੁਥਰੀ ਹੈ ਦੋਸਤੋ। ਜਿਹੜਾ ਵੀਰ ਦੂਰ ਨੇੜੇ ਤੋਂ ਆਉਂਦਾ, ਕੋਈ ਇਹ ਨਾ ਕਹੇ ਵੀ ਕਿਸੇ ਪਾਸੇ ਵਿਖਾਉਣ ਨਹੀਂ ਕਮੀ ਰਹਿ ਗਈ। ਵੇਖ ਸਕਦੇ ਚਾਰੇ ਥਣਾਂ ਦਾ ਸੇਮ ਸਾਈਜ਼ ਆ। ਹਵਾਨਾ ਦੋਸਤੋ ਕਰਮ ਵਾਲੀ ਨੇ ਬਹੁਤ ਸੋਹਣਾ ਤਿਆਰ ਕੀਤਾ ਤੇ ਸਿੰਗ ਬਿਲਕੁਲ ਕੁੰਡਾ। ਇਹਦੀ ਧੀ ਆ ਬਾਈ ਉਹ ਕੱਟੀ?
ਹਾਂ ਵੀਰੇ, ਉਹ ਹੀ।
ਠੀਕ ਆ। ਲਓ ਵੀ ਇਹਦੀ ਧੀ ਆ, ਦੇਖ ਸਕਦੇ ਆ, ਕਿਉਂਕਿ ਬਾਈ ਹਰਾਂ ਦਾ ਧਿਆਨ ਆ ਵੀ ਚੰਗੇ ਸੀਮਨ ਲਵਾਉਣ ਦਾ। ਤੇ ਆਹ ਨੀਲੀ ਰਾਵੀ ਬਾਈ, ਇਹ ਵੀ ਘਰ ਦੀ ਆ?
ਇਹ ਘਰ ਦੀ ਹੈ।
ਠੀਕ ਹੈ, ਇਹ ਕਿਹੜੇ ਸੀਮਨ ਦੀ ਆ?
ਇਹ 501 ਦੀ ਹੈ।
501 HLD। ਤੇ ਉਹ ਬਾਈ?
ਉਹ M51 ਦੀ ਹੈ।
M51 ਦੀ।
ਉਹ ਇਸੇ ਦੀ ਭੈਣ ਆ ਛੋਟੀ ਛੋਟੀ।
ਐਸ ਦੀ?
ਨਹੀਂ, ਆ ਜਿਹੜੀ ਵਿਕਾਊ ਆ।
ਠੀਕ ਹੈ, ਇਹਦੀ ਭੈਣ ਆ ਯਾਨੀ ਕਿ ਆਹ। ਠੀਕ ਹੈ। ਲਓ ਵੀ ਅੱਜ ਦੀ ਵੀਡੀਓ ਦੇ ਵਿੱਚ ਨਾ ਬਾਈ ਕੋਲੇ ਇੱਕ ਹੀ ਨਗ ਸੀ, ਪ੍ਰੋਪਰ ਡਿਟੇਲ ਲੈਤੀ ਆ। ਕੋਈ ਵੀ ਵੀਰ ਦੇ ਪਸੰਦ ਹੋਵੇ ਤਾਂ ਨੰਬਰ ਬਾਈ ਦਾ ਚੱਲ ਰਿਹਾ ਸਕਰੀਨ ਦੇ ਹੇਠਲੇ ਪਾਸੇ, ਉੱਪਰਲੇ ਪਾਸੇ, ਇਸ ਨੰਬਰ ਤੇ ਸੰਪਰਕ ਕਰ ਲਓ ਜੀ। ਤੇ ਜਿਹੜੇ ਮੇਰੇ ਵੀਰ ਨੇ ਦੋਸਤੋ ਇਦਾਂ ਦੀ ਵੀਡੀਓ ਬਣਾਉਣੀ ਹੋਵੇ, ਕੋਈ ਪਸ਼ੂ ਸੇਲ ਕਰਨਾ ਹੋਵੇ, ਤਾਂ ਸਾਡਾ ਨੰਬਰ ਸਕਰੀਨ ਦੇ ਹੇਠਲੇ ਪਾਸੇ ਚੱਲ ਰਿਹਾ, ਸਾਡੇ ਨਾਲ ਸੰਪਰਕ ਕਰ ਸਕਦੇ ਆ। ਤੇ ਮਿਲਦੇ ਆ ਆਉਣ ਵਾਲੀ ਨਵੀਂ ਵੀਡੀਓ ਦੇ ਨਾਲ। ਧੰਨਵਾਦ।